ਉੱਧਰ ਆਪਾਂ ਪਿਆਜ਼ ਲਾਏ ਸੀ, ਛੋਟੀਆਂ ਗੰਢੀਆਂ ਇਹਨਾਂ ਦੀਆਂ, ਆਹ ਚੈੱਕ ਕਰੋ, ਆਹ ਦੇਖੋ ਨਿਕਲ ਗਈਆਂ ਇੱਥੋਂ। ਤੇ ਇਸ ਤੋਂ ਬਾਅਦ ਜਦੋਂ ਇਹ ਹੋ ਜਾਣਗੇ ਕੱਚੇ ਕੱਚੇ, ਮਤਲਬ ਕਿ ਐਡੇ ਐਡੇ ਹੋ ਜਾਣਗੇ, ਫਿਰ ਵਧੀਆ ਮਤਲਬ ਸਬਜ਼ੀ 'ਚ ਹਰੇ ਹਰੇ ਪਾ ਕੇ ਤੁਸੀਂ ਖਾ ਸਕਦੇ ਹੋ। ਮਤਲਬ ਇਹਨਾਂ ਦਾ ਬੀ ਹੁੰਦਾ 100 ਰੁਪਏ ਕਿੱਲੋ। ਇਹ ਬਹੁਤ ਮਹਿੰਗੀ ਚੀਜ਼ ਹੁੰਦੀ ਆ, ਮਤਲਬ ਕੋਈ ਕੋਈ ਬੰਦਾ ਲਾਉਂਦਾ ਜਿਹੜਾ ਸ਼ੌਂਕ ਨਾਲ ਸਬਜ਼ੀਆਂ ਖਾਂਦਾ। ਇੱਧਰ ਲਾ ਤਾ ਸੀ ਲਸਣ ਤੇ ਆਹ ਤਿੰਨ ਕਿਆਰੀਆਂ ਲੱਗੀਆਂ ਲਸਣ ਦੀਆਂ, ਆਹ ਦੇਖੋ। ਤੇ ਇੱਥੇ ਲਾ ਤੇ ਨੇ ਆਪਾਂ ਪਾਲਕ, ਇੱਥੇ ਪਾਲਕ ਲੱਗ ਗਈ ਹੈ। ਉਹ ਜਿਹੜੀ ਜਗ੍ਹਾ ਉੱਥੇ ਆਪਾਂ ਲਾ ਤਾ ਧਨੀਆ। ਤੇ ਆਹ ਸਾਰੇ ਲਾਏ ਨੇ ਇੱਧਰ ਤੱਕ ਗੰਢੇ, ਇਸ ਤੋਂ ਇੱਧਰ ਲਾਏ ਨੇ ਸਾਰੇ ਆਪਾਂ ਆਲੂ ਜਿੰਨੇ ਵੀ ਨੇ। ਆਹ ਦੇਖੋ, ਆਹ ਸਾਰਾ ਆਲੂ ਵਾਲਾ ਏਰੀਆ ਜਿੰਨਾ ਵੀ ਹੈ। ਤੇ ਆਹ ਆਪਾਂ ਇਹਦੀ ਸਾਰੇ ਬੂਟਿਆਂ ਦੀ ਕਟਿੰਗ ਕੁਟਿੰਗ ਕਰਕੇ ਤੇ ਵਧੀਆ ਕਰਤੇ ਨੇ। ਤੇ ਆਹ ਹੈਗੀ ਆਪਣੀ ਅਰਬੀ, ਤੇ ਅਰਬੀ ਆਪਾਂ 5-4 ਦਿਨਾਂ ਤੱਕ ਪੱਟਣ ਵਾਲੀ ਹੋ ਜਾਣੀ ਆਪਣੀ। ਤੇ ਉਸ ਤੋਂ ਬਾਅਦ ਇੱਧਰ ਵੀ ਆਪਣੇ ਕੋਲ ਤਿੰਨ ਚਾਰ ਖੇਲਾਂ ਬਚੀਆਂ ਸੀ, ਤੇ ਇੱਧਰ ਵੀ ਆਪਾਂ ਲਾ ਤੇ ਆਲੂ। ਆਹ ਦੇਖੋ, ਇੱਧਰ ਵੀ ਆਪਾਂ ਆਲੂ ਲਾ ਤੇ। ਉਹ ਜਗ੍ਹਾ ਸਾਫ਼ ਕਰਨ ਨੂੰ ਪਈ ਸੀ, ਉਹ ਜਗ੍ਹਾ ਸਾਫ਼ ਕਰਾਂਗੇ ਹੁਣ, ਥੋੜ੍ਹੀ ਬਹੁਤੀ ਕਰ ਲਈ। ਤੇ ਉੱਧਰ ਵੀ ਆਪਾਂ ਮਤਲਬ ਆਲੂ ਲਾਵਾਂਗੇ ਸਾਰੇ 'ਚ, ਤੇ ਉਹਦੀ ਸਫਾਈ ਕਰਾਂਗੇ। ਉਹ ਸਾਰੇ ਬੂਟੇ ਦੀ ਕਟਿੰਗ ਕਰਨ ਵਾਲੀ ਹੈ, ਉਹ ਵੀ ਕਰਾਂਗੇ ਵਿਹਲੇ ਹੋ ਕੇ। ਤੇ ਇੱਧਰ ਲਾ ਤਾ ਆਪਾਂ ਧਨੀਆ, ਇੱਥੇ ਲਾ ਤਾ ਧਨੀਆ। ਦੇਖਿਓ, ਜਦੋਂ ਉੱਗੇਗਾ ਤੁਹਾਨੂੰ ਉਹਦੀ ਵੀਡੀਓ ਵੀ ਪਾ ਕੇ ਦਿਖਾਵਾਂਗੇ। ਤੇ ਆਹ ਤਿੰਨ ਕਿਆਰੀਆਂ ਹੋ ਗਈਆਂ ਲਸਣ ਦੀਆਂ। ਤੇ ਉਸ ਤੋਂ ਬਾਅਦ ਜਿਹੜੀਆਂ ਉਹ ਕਿਆਰੀਆਂ ਬਚਦੀਆਂ ਨੇ, ਉੱਧਰ ਤਿੰਨ ਕਿਆਰੀਆਂ ਜਿਹੜੀਆਂ ਬਚ ਰਹੀਆਂ ਨੇ, ਉੱਥੇ ਲਾਉਣੀ ਆਪਾਂ ਗੰਡਿਆਂ ਦੀ ਪਨੀਰੀ। ਆਹ ਸਾਰੀ ਜਗ੍ਹਾ ਤੇ, ਆਹ ਸਾਰੀ ਜਗ੍ਹਾ ਤੇ ਗੰਡਿਆਂ ਦੀ ਪਨੀਰੀ ਲਾਉਣੀ ਹੈ। ਤੇ ਮਿਰਚਾਂ ਚੈੱਕ ਕਰੋ ਆਪਣੀਆਂ, ਆਹ ਦੇਖੋ, ਮਿਰਚਾਂ ਆਪਾਂ ਤੋੜ ਵੀ ਲਈਆਂ ਚਾਰ ਪੰਜ ਵਾਰੀ, ਮਤਲਬ ਸੁਕਾ ਵੀ ਲਈਆਂ ਨੇ, ਤੇ ਹਰੀਆਂ ਦਾ ਵੀ ਆਪਾਂ ਅਚਾਰ ਪਾ ਲਿਆ। ਇੱਧਰ ਵੀ ਹੈਗੇ ਨੇ ਬੂਟੇ ਬਤਾਊਆਂ ਦੇ, ਇਹਨਾਂ ਦੀ ਕਟਿੰਗ ਮਤਲਬ ਕਰਨ ਵਾਲੀ ਹੈ। ਬਤਾਊਂ ਵਗੈਰਾ ਲੱਗੇ ਵੀ ਹੋਏ ਨੇ, ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ, ਫਲ ਵਾਹਵਾ ਲੱਗਿਆ, ਅੰਦਰਲੀ ਸਾਈਡ ਆ, ਮਤਲਬ ਥੱਲੇ ਆ। ਤੇ ਇੱਧਰ ਹੈਗਾ ਆਪਣੇ ਪੇਠੇ ਦੀਆਂ ਵੱਲਾਂ, ਤੇ ਆਹ ਹੈਗਾ ਪੇਠਾ। ਤੇ ਇਹ ਵੀ ਆਪਾਂ ਬਹੁਤ ਖਾਧਾ, ਤੋੜ ਤੋੜ ਕੇ ਸਬਜ਼ੀ ਬਣਾਈ ਹੈ, ਬਹੁਤ ਟੇਸਟੀ ਬਣਿਆ ਘਰ ਦਾ ਪੇਠਾ। ਕਦੇ ਟਰਾਈ ਕਰਕੇ ਦੇਖਿਓ, ਘਰ ਦੀ ਵੱਲ ਲੱਗੀ ਹੁੰਦੀ ਆ। ਉਹ ਲੱਗੀ ਆਪਣੀ ਹਲਦੀ ਸਿਰੇ ਤੇ, ਉਹ ਸਿਰੇ ਤੱਕ ਆਪਾਂ ਲਾਈ ਹਲਦੀ। ਠੀਕ ਹੈ ਜੀ, ਵੇਸਟਿੰਗ ਵੱਟ ਸੀ, ਮਤਲਬ ਕੁਛ ਹੈ ਨਹੀਂ ਸੀ ਲਾਉਣ ਨੂੰ, ਉੱਧਰ ਆਪਾਂ ਲਾ ਤੀ ਸਾਰੀ ਹਲਦੀ। ਤੇ ਜਿਉਂ ਨੂੰ ਸਬਜ਼ੀ ਉੱਗੇਗੀ ਸਾਰੀ ਆਪਾਂ ਤੁਹਾਨੂੰ ਵੀਡੀਓ ਪਾ ਕੇ ਅਪਡੇਟ ਕਰਦੇ ਰਵਾਂਗੇ। ਨਵੀਂ ਨਵੀਆਂ ਵੀਡੀਓ ਦੇਖਣ ਲਈ ਸਾਡਾ ਚੀਮਾ ਏਅਰਲਾਈਨ ਚੈਨਲ ਕਰ ਲਓ ਸਬਸਕ੍ਰਾਈਬ। ਓਕੇ, thank you, ਧੰਨਵਾਦ।